ਇੱਕ ਛੋਟਾ ਜਿਹਾ operation Varinder Singh Ghuman ਵਰਗੇ ਇੱਕ ਫਿੱਟ ਬੰਦੇ ਦੀ ਜਾਨ ਕਿਵੇਂ ਲੈ ਗਿਆ? ਵਰਿੰਦਰ ਸਿੰਘ ਦੇ ਬਾਈਸੈਪ, ਮਤਲਬ ਉਹਨਾਂ ਦੇ ਡੌਲੇ ਤੇ ਕਿਸੇ ਤਰ੍ਹਾਂ ਦੀ ਇੰਜਰੀ ਹੋ ਜਾਂਦੀ ਆ, ਜਿਹਦੇ ਕਰਕੇ ਉਹਨਾਂ ਨੂੰ ਅੰਮ੍ਰਿਤਸਰ ਦੇ ਫੋਰਟਿਸ ਹਸਪੀਟਲ ਜਾਣਾ ਪਿਆ। ਇੱਕ ਛੋਟੀ ਜੀ ਸਰਜਰੀ ਸੀ, ਇੱਕ ਮਾਈਨਰ ਜਿਹਾ ਆਪਰੇਸ਼ਨ ਸੀ, ਮਤਲਬ ਉਹਨਾਂ ਨੇ ਸੇਮ ਡੇ ਹਸਪੀਟਲ ਚੋਂ ਡਿਸਚਾਰਜ ਵੀ ਹੋ ਜਾਣਾ ਸੀ, ਉਹਨਾਂ ਨੂੰ ਛੁੱਟੀ ਮਿਲ ਜਾਣੀ ਸੀ। ਇੱਕ ਨਾਰਮਲ ਜਿਹਾ ਆਪਰੇਸ਼ਨ ਹੋਣ ਕਰਕੇ ਵਰਿੰਦਰ ਸਿੰਘ ਆਪਦੇ ਨਾਲ ਸਿਰਫ ਆਪਦੇ ਇੱਕ ਦੋਸਤ ਨੂੰ ਲੈ ਕੇ ਆਉਂਦੇ ਆ। ਹੁਣ ਫੋਰਟਿਸ ਹਸਪੀਟਲ ਦੇ ਡਾਕਟਰਸ ਦੇ ਅਕੋਰਡਿੰਗ, ਜਦੋਂ ਉਹ ਸਰਜਰੀ ਕਰ ਰਹੇ ਸੀ, ਉਦੋਂ ਵਰਿੰਦਰ ਸਿੰਘ ਨੂੰ 2 ਕਾਰਡੀਅਕ ਅਰੈਸਟ ਆਉਂਦੇ ਆ, ਜਿਹਦੇ ਕਰਕੇ ਉਹਨਾਂ ਦੀ ਡੈਥ ਹੋ ਜਾਂਦੀ ਆ। ਇਹ ਸਟੋਰੀ ਸੀਗੀ ਜੋ ਫੋਰਟਿਸ ਹਸਪੀਟਲ ਦੇ ਡਾਕਟਰਸ ਦੱਸ ਰਹੇ ਆ। ਤੇ ਹੁਣ ਇਹਦਾ ਦੂਜਾ ਪੱਖ ਜੋ Varinder Singh Ghuman ਦੀ ਫੈਮਿਲੀ ਤੇ ਉਹਨਾਂ ਦੇ ਸਾਰੇ ਯਾਰ ਦੋਸਤ ਕਹਿ ਰਹੇ ਆ। ਵਰਿੰਦਰ ਸਿੰਘ ਦੇ ਇੱਕ ਦੋਸਤ ਨੇ ਮੀਡੀਆ ਨੂੰ ਇਹ ਵੀਡੀਓ ਦਿਖਾਈ, ਜਿਹਦੇ 'ਚ ਆਪਾਂ ਵੇਖ ਸਕਦੇ ਹਾਂ ਕਿ ਸਾਰੀ ਬਾਡੀ ਬਲੂ ਹੋ ਚੁੱਕੀ ਆ, ਮਤਲਬ ਨੀਲੀ ਪੈ ਚੁੱਕੀ ਆ। ਵਰਿੰਦਰ ਸਿੰਘ ਦੀ ਫੈਮਿਲੀ ਦਾ ਕਹਿਣਾ ਕਿ ਸਾਰੀ ਗਲਤੀ ਫੋਰਟਿਸ ਹਸਪੀਟਲ ਦੀ ਆ, ਕਿ ਸਰਜਰੀ ਦੌਰਾਨ ਉਹਨਾਂ ਤੋਂ ਹੀ ਕੋਈ ਵੱਡੀ ਗਲਤੀ ਹੋਈ ਆ ਜਾਂ ਕੋਈ ਇੰਜੈਕਸ਼ਨ ਗਲਤ ਲੱਗਿਆ, ਜਿਹਦੇ ਚੱਲਦੇ ਇਹਨਾਂ ਦਾ ਹਸਪੀਟਲ ਦੇ ਸਟਾਫ ਨਾਲ ਝਗੜਾ ਵੀ ਹੁੰਦਾ, ਕਿਉਂਕਿ Varinder Singh Ghuman ਇੱਕ ਵੀਗਨ Bodybuilder ਸੀ ਤੇ ਉਹਨਾਂ ਦੇ ਸਾਰੇ ਪਰਿਵਾਰ ਦਾ ਇਹੀ ਆਰਗੂਮੈਂਟ ਆ ਕਿ ਉਹਨਾਂ ਨੂੰ ਕੋਈ ਵੀ ਹਾਰਟ ਕੰਡੀਸ਼ਨ ਨਹੀਂ ਸੀ। 42 ਸਾਲ ਦੇ ਵਰਿੰਦਰ ਸਿੰਘ ਨੇ 2009 ਚ ਮਿਸਟਰ ਇੰਡੀਆ ਵਰਗਾ ਟਾਈਟਲ ਜਿੱਤ ਰੱਖਿਆ ਸੀ ਤੇ ਸਲਮਾਨ ਖਾਨ ਵਰਗੇ ਐਕਟਰਸ ਨਾਲ ਕੰਮ ਕਰ ਚੁੱਕੇ ਸੀ। ਸਾਰਾ ਪੰਜਾਬ ਤੇ ਇਹਨਾਂ ਦੀ ਫੈਮਿਲੀ ਇਨਕੁਆਇਰੀ ਦੀ ਮੰਗ ਕਰ ਰਹੀ ਆ ਕਿ ਅਸਲ 'ਚ ਹਸਪੀਟਲ 'ਚ ਹੋਇਆ ਕੀ ਸੀ। ਬਾਕੀ ਤੁਹਾਡਾ ਓਪੀਨੀਅਨ ਕੀ ਆ, ਕਮੈਂਟ ਕਰਕੇ ਜਰੂਰ ਦੱਸਿਓ।